ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹਨਾਂ ਦਿਨਾਂ ਦੇ ਵਿੱਚ ਅਸੀਂ ਇੱਕ ਹਫ਼ਤੇ ਦੇ ਵਿੱਚ ਹੀ ਜਿੰਨੀਆਂ ਸਾਡੀਆਂ ਸ਼ਹਾਦਤਾਂ ਹੋਈਆਂ ਹਨ, ਉਸ ਦੇ ਬਾਰੇ ਕੁਛ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੱਲ ਛੇ ਪੋਹ ਵੀਹ ਜਾਂ ਇੱਕੀ ਤਰੀਕ ਦੀ ਦਸੰਬਰ ਨੂੰ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਸਾਰੇ ਹੀ ਸਿੰਘਾਂ ਦੇ ਅਤੇ mata gujri ji ਦੇ ਕਹਿਣ ਦੇ ਉੱਤੇ ਛੱਡਣ ਦਾ ਫੈਸਲਾ ਕੀਤਾ ਸੀ। ਉਸ ਸਮੇਂ ਤੁਰਕਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਸੀ। ਭਾਵੇਂ ਕਿ ਬਾਈ ਧਾਰ ਦੇ ਜਿਹੜੇ ਰਾਜੇ ਸਨ, ਉਹਨਾਂ ਨੇ ਗਾਂ ਜਿਹੜੀ ਬਣਾ ਕੇ ਆਟੇ ਦੀ ਅਤੇ ਉਹਨਾਂ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ ਸਨ ਕਿ ਅਸੀਂ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ। ਸੱਤ ਅੱਠ ਮਹੀਨੇ ਦੀ ਲਗਾਤਾਰ ਘੇਰਾਬੰਦੀ ਤੋਂ ਬਾਅਦ ਜਦੋਂ ਗੁਰੂ ਜੀ ਨੂੰ ਸਾਰਿਆਂ ਨੇ ਹੀ ਕਿਹਾ ਵੀ ਤੁਹਾਨੂੰ ਇਹ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ, ਤਾਂ ਗੁਰੂ ਜੀ ਨੇ ਫਿਰ ਉਸ ਸਮੇਂ ਜਿਹੜਾ ਸੀ ਕਿਲ੍ਹਾ ਛੱਡਣ ਦਾ ਜਿਹੜਾ ਸੀ ਉਹਨਾਂ ਨੇ ਸਾਰਿਆਂ ਦੇ ਕਹਿਣ ਦੇ ਉੱਤੇ ਮਨ ਬਣਾ ਲਿਆ ਸੀ। ਤੇ ਆਖਰੀ ਵਾਰੀ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਜਿਹੜਾ ਗੇੜਾ ਲਾ ਕੇ ਸੀਸਗੰਜ ਸਾਹਿਬ ਦੇ ਵਿੱਚ, ਜਿੱਥੇ ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਕੀਤਾ ਸੀ, ਉਸ ਜਗ੍ਹਾ ਉੱਤੇ ਆਖਰੀ ਅਰਦਾਸ ਕਰਕੇ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਇੱਕੀ ਦਸੰਬਰ ਨੂੰ ਜਿਹੜਾ ਉਹ ਛੱਡ ਕੇ ਉੱਥੋਂ ਚਲੇ ਗਏ। ਜਦੋਂ ਉਹਨਾਂ ਨੇ ਕਿਲ੍ਹਾ ਛੱਡਿਆ ਸੀ ਤਾਂ ਥੋੜ੍ਹੀ ਨਿਰਮੋਹਗੜ੍ਹ ਦੇ ਲਾਗੇ ਅਸੀਂ ਪਹੁੰਚੇ ਹੀ ਸਨ, ਤਾਂ ਜਿਨ੍ਹਾਂ ਨੇ ਕਸਮਾਂ ਖਾਧੀਆਂ ਸਨ ਸਾਰੀਆਂ ਆਪਣੀਆਂ ਕਸਮਾਂ ਤੋੜ ਕੇ ਉਹਨਾਂ ਨੇ ਗੁਰੂ ਜੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੇ ਗੁਰੂ ਜੀ ਦੇ ਉੱਤੇ ਹਮਲਾ, ਸਾਰੀਆਂ ਫੌਜਾਂ ਤੇ ਹਮਲਾ ਕਰ ਦਿੱਤਾ। ਸਰਸਾ ਨਦੀ ਜਿੱਥੇ ਕਿ ਪਰਿਵਾਰ ਵਿਛੋੜਾ ਵੀ ਹੁੰਦਾ ਹੈ, ਵਿੱਚ ਪਾਣੀ ਦੇ ਵਿੱਚ ਕੁਝ ਜਿਹੜੇ ਸਿੰਘ ਸਨ, ਇੰਨਾ ਤੇਜ਼ ਪਾਣੀ ਸੀ, ਵਹਾਅ ਸੀ, ਉਸ ਦੇ ਵਿੱਚ ਚਲੇ ਗਏ। ਕੁਝ ਸਿੰਘ ਮੁਕਾਬਲਾ ਕਰਦੇ ਹੋਏ ਚਲੇ ਗਏ। ਉੱਥੋਂ ਗੁਰੂ ਜੀ ਜਿਹੜੇ ਸਨ ਰੋਪੜ ਵੱਲ ਪਹੁੰਚਦੇ ਆ, ਭਾਈ ਮਨੀ ਸਿੰਘ ਸੀ, ਉਹਨਾਂ ਦੇ ਨਾਲ ਉਹਨਾਂ ਨੇ ਆਪਣੇ ਮਹਿਲਾਂ ਨੂੰ ਇਸ ਭੇਜ ਦਿੱਲੀ ਵੱਲ ਨੂੰ ਭੇਜ ਕੇ ਇੱਕ ਚਿੱਠੀ ਗੁਲਾਬ ਰਾਏ ਅਤੇ ਸ਼ਾਮ ਸਿੰਘ ਦੇ ਨਾਲ ਲੜਾਈ ਉਹਨਾਂ ਦੱਸਿਆ ਕਿ ਕਾਫੀ ਵੱਧ ਗਈ ਹੈ ਅਤੇ ਉਹਨਾਂ ਨੂੰ ਇੱਕ ਚਿੱਠੀ ਦੇ ਕੇ ਕੁਝ ਸਿੰਘਾਂ ਨੂੰ ਨਾਲ ਉਹਨਾਂ ਦੇ ਭੇਜ ਦਿੱਤਾ। ਉਸ ਤੋਂ ਬਾਅਦ ਜਿਹੜਾ ਸੱਤ ਪੋਹ ਬਾਈ ਦਸੰਬਰ ਨੂੰ ਸਰਸਾ ਦੇ ਵਿਛੋੜੇ ਤੋਂ ਬਾਅਦ ਗੁਰੂ ਜੀ ਜਿਹੜੇ ਚਮਕੌਰ ਦੀ ਗੜ੍ਹੀ ਵੱਲ ਚਲੇ ਜਾਂਦੇ ਹਨ ਅਤੇ ਜਿਹੜਾ ਅੱਠ ਪੋਹ ਯਾਨੀ ਕਿ ਤੇਈ ਦਸੰਬਰ ਦਾ ਦਿਨ ਹੁੰਦਾ ਹੈ, ਉਦੋਂ ਸ਼ਹਾਦਤ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਅਤੇ ਜੁਝਾਰ ਸਿੰਘ ਦੋਨਾਂ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੁੰਦੀ ਹੈ। ਨੌ ਤਰੀਕ ਨੂੰ ਗੁਰੂ ਜੀ ਚਮਕੌਰ ਜਿਹੜੀ ਗੜ੍ਹੀ ਹੈ ਉਸ ਦੇ ਬਾਕੀ ਸਿੰਘਾਂ ਦੇ ਨਾਲ ਗੁਰੂ ਜੀ ਉੱਥੇ ਰਹਿੰਦੇ ਹਨ ਅਤੇ ਦਸ ਪੋਹ ਯਾਨੀ ਕਿ ਪੱਚੀ ਦਸੰਬਰ ਨੂੰ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਅਤੇ ਬੀਬੀ ਹਰਸ਼ਰਨ ਕੌਰ ਜਿਹੜੀ ਹੈ ਉਹ ਉਹਨਾਂ ਦਾ ਸੰਸਕਾਰ ਕਰਦੀ ਹੈ ਅਤੇ ਮੁੜ ਕੇ ਉਹਨਾਂ ਨੂੰ ਵੀ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ ਹੈ। ਗਿਆਰਾਂ ਬਾਰਾਂ ਪੋਹ ਜਾਣੀ ਕਿ ਪੱਚੀ ਛੱਬੀ ਦਸੰਬਰ ਦੀ ਜਿਹੜੀ ਰਾਤ ਸੀ, ਉਸ ਦੇ ਵਿੱਚ ਦੂਸਰੇ ਪਾਸੇ ਜਿਹੜਾ ਸੀ ਠੰਡੇ ਬੁਰਜ ਦੇ ਵਿੱਚ mata gujri ji ਅਤੇ ਦੋਨਾਂ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਉੱਥੇ ਜਿਹੜਾ ਰੱਖਿਆ ਜਾਂਦਾ ਹੈ। ਤੇਰਾਂ ਮੋਹ ਤੇਰਾਂ ਪੋਹ ਨੂੰ, ਯਾਨੀ ਕਿ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ, ਉਹਨਾਂ ਨੂੰ ਜਿਹੜਾ ਕਿ ਨੀਹਾਂ ਦੇ ਵਿੱਚ ਚਿਣ ਕੇ ਬੜੇ ਤਸੀਹੇ ਦੇ ਕੇ ਜਿਹੜਾ ਸ਼ਹੀਦ ਕੀਤਾ ਜਾਂਦਾ ਹੈ ਅਤੇ mata gujri ਵੀ ਜੀ, ਉਹਨਾਂ ਦਾ ਵੀ ਜਿਹੜਾ ਉੱਥੇ ਉਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਜਿਹੜੀ ਅੱਠ ਪੋਹ ਦਾ ਜਿਹੜਾ ਦਿਨ ਲੰਘਦਾ ਹੈ, ਅੱਠ ਪੋਹ ਨੂੰ ਜਿੱਥੇ ਛੋਟ ਵੱਡੇ ਸਾਹਿਬਜ਼ਾਦੇ ਦੀ ਸ਼ਹੀਦਤ ਹੁੰਦੀ ਹੈ, ਉੱਥੇ mata gujri ji ਜਿਹੜੇ ਹਨ ਅੱਠ ਪੋਹ ਨੂੰ ਗੰਗੂ, ਜਿਹੜਾ ਕਿ ਉਹਨਾਂ ਦਾ ਰਸੋਈਆ ਸੀ, ਉਹਨਾਂ ਦੇ ਘਰ ਰਹਿੰਦੇ ਹਨ। ਉਹਨੇ ਜਦੋਂ ਮਾਤਾ ਜੀ ਦੇ ਕੋਲ ਕੁਛ ਜਿਹੜੇ ਉਹਨਾਂ ਨੇ ਦੇਖੇ ਸੀ, ਕੁਛ ਕੀਮਤੀ ਜਿਹੜੇ ਆ ਸਿੱਕੇ ਦੇਖੇ ਸੀ, ਉਹਨਾਂ ਉਸ ਦੇ ਲਾਲਚ ਕਰਕੇ ਉਹਨਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਮਾਤਾ ਜੀ ਨੇ ਦੇਖ ਲਿਆ, ਮਾਤਾ ਗੁਜਰ ਕੌਰ ਜੀ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੋਰਿੰਡਾ ਜਿਹੜਾ ਥਾਣੇ ਸੀ, ਮੋਰਿੰਡੇ ਥਾਣੇ ਦੇ ਵਿੱਚ ਜਿਹੜਾ ਨੌ ਪੋਹ ਨੂੰ ਜਿਹੜਾ ਸੀ ਉੱਥੇ ਜਿਹੜਾ ਉਹਨਾਂ ਨੂੰ ਰੱਖਿਆ ਜਾਂਦਾ ਹੈ, ਜਿਹੜੀ ਕਿ ਚੌਵੀ ਦਸੰਬਰ ਦਾ ਜਿਹੜਾ ਦਿਨ ਬਣਦਾ ਹੈ। ਉਸ ਤੋਂ ਬਾਅਦ ਦਸ, ਗਿਆਰਾਂ ਜਿਹੜੀ ਬਾਰਾਂ ਹੈ, ਠੰਡੇ ਬੁਰਜ ਦੇ ਵਿੱਚ ਰਹਿਣ ਤੋਂ ਬਾਅਦ ਅਤੇ ਚੌਦਾਂ ਪੋਹ ਅਤੇ ਅਠਾਈ ਦਸੰਬਰ ਨੂੰ ਟੋਡਰਮਲ, ਜਿਨ੍ਹਾਂ ਦਾ ਕਿ ਸਿੱਖ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਜਿਹੜਾ ਨਾ ਨਾਂ ਲਿਖਿਆ ਗਿਆ ਹੈ, ਹਮੇਸ਼ਾ ਨਾਂ ਉਹਨਾਂ ਦਾ ਅਮਰ ਰਹੇਗਾ। ਉਹਨਾਂ ਨੇ ਮੋਹਰਾਂ ਸਿੱਧੇ ਇੱਦਾਂ ਸਿੱਧੀਆਂ ਕਰਕੇ ਜਿੰਨੀਆਂ ਮੋਹਰਾਂ ਉਹਨਾਂ ਨੇ ਮੰਗੀਆਂ ਸੀ, ਉਨੀਆਂ ਮੋਹਰਾਂ ਆਪਣਾ ਸਭ ਕੁਝ ਵੇਚ ਕੇ ਤਾਂ ਉਹਨਾਂ ਨੇ mata gujri ji ਦਾ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਉਹਨਾਂ ਨੇ ਸੰਸਕਾਰ ਕੀਤਾ ਸੀ। ਇਹ ਸਾਡੇ ਇੱਕ ਬੜੇ ਹੀ ਇਤਿਹਾਸਕ ਦਿਨ ਹਨ। ਜੇ ਇਕੱਲੇ ਇਕੱਲੇ ਦਿਨ ਦੀ ਅਸੀਂ ਉਹਨਾਂ ਦੀ ਜੰਗਾਂ ਦੀ ਗੱਲ ਕਰੀਏ, ਉਹਨਾਂ ਦੇ ਕਿਸ ਤਰ੍ਹਾਂ ਗੁਰੂ ਜੀ ਉਸ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਜਾਂਦੇ ਹਨ, ਜਿੱਥੇ ਕਿ ਦੇਹ ਸ਼ਿਵਾ ਬੋਰ ਮੋਹ ਸ਼ੁਭ ਕਰ ਬੰਥੇ ਕਬੂ ਨਾ ਡਰੋ, ਨਾ ਡਰੋ ਔਰ ਸੋ ਜਬ ਜਾਇ ਲੋ ਨਿਸ਼ਚੈ ਕੇ ਆਪਣੀ ਜੀਤ ਕਰੋ। ਗੁਰੂ ਜੀ ਕਹਿਣ ਵਾਲੇ ਉੱਥੇ ਵੀ ਜਾ ਕੇ ਉਹਨਾਂ ਨੇ ਜਿਹੜਾ ਸ਼ਬਦ ਆ ਜਿਹੜਾ ਉਹਨਾਂ ਨੂੰ ਉਚਾਰਨ ਕੀਤਾ ਸੀ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉੱਥੇ ਵੀ ਗੁਰੂ ਜੀ ਜਿਹੜੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਸ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਤਾੜੀ ਮਾਰ ਕੇ ਕਹਿ ਕੇ ਆਏ ਸਨ ਕਿ ਹਿੰਦ ਦਾ ਪੀਰ ਚੱਲਿਆ ਜੇ, ਅਤੇ ਆਪਣੇ ਸਿੰਘਾਂ ਨੂੰ ਕਹਿ ਕੇ ਆਏ ਸਨ, ਉੱਥੇ ਵੀ ਆ ਕੇ ਦੋ ਪਿਆਰੇ ਜਿਹੜੇ ਹਨ ਜਿਹੜਾ ਇੱਕ ਤਾਰੇ ਦੀ ਸੇਧ ਵਿੱਚ ਉੱਥੇ ਜਾ ਕੇ ਉਹਨਾਂ ਨੂੰ ਮਿਲਦੇ ਹਨ ਅਤੇ ਗੁਰੂ ਜੀ ਦਾ ਦੋ ਪਠਾਨ ਪਿੱਛਾ ਕਰਦੇ ਹਨ, ਉਹਨਾਂ ਨੂੰ ਵੀ ਜਿਹੜੇ ਗੁਰੂ ਜੀ ਹਨ ਉਹਨਾਂ ਨੂੰ ਵੀ ਉੱਥੇ ਮਾਰ ਮੁਕਾਉਂਦੇ ਹਨ। ਤਾਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਉੱਥੇ ਜਾ ਕੇ ਉਹਨਾਂ ਨੇ ਸੂਲ ਸਰਾਹੀ ਖੰਜਰ ਪਿਆਲਾ ਨਾਗ ਨਿਵਾਸਾਂ ਦੇ ਰਹਿਣਾ। ਉਸ ਸਮੇਂ ਉੱਥੇ ਉਹਨਾਂ ਨੇ ਜਾ ਕੇ ਜਦੋਂ ਆਰਾਮ ਕੀਤਾ ਸੀ, ਉੱਥੇ ਉਹਨਾਂ ਦੇ ਨਾਲ ਸਿੰਘਾਂ ਦਾ ਜਿਹੜਾ ਟਾਕਰਾ ਹੋਇਆ ਸੀ ਪਿਆਰਿਆਂ ਦਾ। ਉਸ ਤੋਂ ਬਾਅਦ ਕਿਸ ਤਰ੍ਹਾਂ ਭਾਈ ਨਬੀ ਖਾਨ, ਗਨੀ ਖਾਨ ਇਹ ਕਿਸ ਤਰ੍ਹਾਂ ਗੁਰੂ ਜੀ ਨੂੰ ਲੈ ਕੇ ਜਾਂਦੇ ਹਨ, ਇਹ ਵੀ ਇੱਕ ਲੰਮਾ ਇਤਿਹਾਸ ਹੈ। ਮੈਂ ਇੰਨੀ ਗੱਲ ਜ਼ਰੂਰ ਕਹਾਂਗਾ, ਵਾਰੀ ਇਤਿਹਾਸ ਦੀ ਗੱਲ ਕਰਦਿਆਂ ਕਰਦਿਆਂ ਕਈ ਵਾਰੀ ਕਈ ਸਾਡੇ ਮਨ ਘੜਤ ਗੱਲਾਂ ਕਈ ਆ ਜਾਂਦੀਆਂ ਹਨ ਕਿ ਅਸੀਂ ਕਿਸੇ ਧਰਮ ਦੇ ਖਿਲਾਫ, ਕਿਉਂਕਿ ਜਿਹੜਾ ਮੋਤੀ ਲਾਲ ਮਹਿਰਾ ਸੀ ਉਸ ਨੇ ਵੀ ਜਿਹੜਾ ਦੁੱਧ ਪਿਆਇਆ ਸੀ ਤੇ ਉਹਨਾਂ ਨੂੰ ਵੀ ਦੇਖੋ ਕਿੱਦਾਂ ਉਹਨਾਂ ਨੂੰ ਕਿੱਦਾਂ ਸ਼ਹੀਦ ਕੀਤਾ ਗਿਆ ਸੀ। ਉਸ ਸਮੇਂ ਦੇ ਉੱਤੇ ਕੋਈ ਸਿੱਖ ਵੀ ਸਨ ਕਈ, ਉਹ ਵੀ ਜਿਹੜੇ ਸਨ ਗੁਰੂ ਜੀ ਨੂੰ ਛੱਡ ਕੇ ਚਲੇ ਗਏ ਸਨ। ਅਤੇ ਉਸ ਸਮੇਂ ਜਿਹੜੇ ਵਜ਼ੀਰ ਖਾਨ ਜਿਹੜੇ ਔਰੰਗਜ਼ੇਬ ਸਨ, ਉਹ ਭਾਵੇਂ ਮੁਸਲਮਾਨ ਸਨ, ਉਹਨਾਂ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਸੀ, ਪਰ ਟੋਡਰਮਲ, ਨਬੀ ਖਾਨ, ਗਨੀ ਖਾਨ, ਕਿੰਨੇ ਗੁਲਾਬ ਜੀ, ਕਿੰਨੇ ਇੱਦਾਂ ਜਿਹੜੇ ਨਾਂ ਹਨ ਜਿਨ੍ਹਾਂ ਜਿਹੜੇ ਗੁਰੂ ਘਰ ਦੇ ਹਮੇਸ਼ਾ ਹੀ ਸੇਵਾਦਾਰ ਰਹੇ ਹਨ ਅਤੇ ਗੁਰੂ ਜੀ ਦੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਨਾਲ ਖਲੋਂਦੇ ਰਹੇ ਹਨ। ਸਾਨੂੰ ਇਹ ਨਹੀਂ ਕਿ ਦੋ ਚਾਰ ਜਾਂ ਕੁਛ ਬੰਦੇ ਜਿਹੜੇ ਜ਼ੁਲਮ ਕਰਨ ਕਰਕੇ ਅਸੀਂ ਕਿਸੇ ਕੌਮ ਨੂੰ, ਕਿਸੇ ਧਰਮ ਨੂੰ, ਅਸੀਂ ਸਾਰਿਆਂ ਨੂੰ ਮਾੜਾ ਕਹਿਣਾ ਸ਼ੁਰੂ ਕਰ ਦਈਏ। ਅਸੀਂ ਵੱਖਰੀ ਵੱਖਰੀ ਕਿਸਮ ਦੀਆਂ ਉਦਾਹਰਨਾਂ ਦਿੰਦੇ ਹਾਂ, ਉਹ ਸਾਨੂੰ ਇੱਦਾਂ ਦੀਆਂ ਨਹੀਂ ਦੇਣੀਆਂ ਚਾਹੀਦੀਆਂ, ਕਿਉਂਕਿ ਗੁਰੂ ਜੀ ਦੇ ਨਾਲ ਹਰ ਧਰਮ ਦੇ ਜਿਹੜੇ ਲੋਕ ਸਨ ਉਹਨਾਂ ਦੀ ਫੌਜ ਵਿੱਚ ਵੀ ਸਨ ਅਤੇ ਉਹਨਾਂ ਦੇ ਨਾਲ ਉਹਨਾਂ ਜਿਹੜੇ ਨਿਭਦੇ ਰਹੇ ਨੇ। ਸਾਹਿਬਜ਼ਾਦਿਆਂ ਦੇ ਜਿਹੜੀਆਂ ਸ਼ਹਾਦਤ ਦੇ ਟਾਈਮ ਦੇ ਉੱਤੇ ਵੀ ਦੇਖੋ, ਹਰ ਇੱਕ ਧਰਮ ਦੇ ਜਿਹੜੇ ਕਈਆਂ ਨੇ ਜੇ ਉਹਨਾਂ ਦੀ ਵਿਰੋਧਤਾ ਕੀਤੀ ਤੇ ਕਈਆਂ ਨੇ ਗੁਰੂ ਜੀ ਦਾ ਸਾਥ ਵੀ ਦਿੱਤਾ। ਸੋ ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ। ਗੁਰੂ ਜੀ ਨੇ ਚੌਦਾਂ ਲੜਾਈਆਂ ਲੜੀਆਂ ਸਨ। ਚੌਦਾਂ ਲੜਾਈਆਂ ਦੇ ਵਿੱਚ ਉਹਨਾਂ ਨੇ ਬੜੀ ਜ਼ਮੀਨ ਵੀ ਜਿੱਤੀ ਸੀ ਵੀ ਅੱਜ ਤੱਕ ਗੁਰੂ ਜੀ ਨੇ ਜਿੱਤਣ ਤੋਂ ਬਾਅਦ ਇੱਕ ਵੀ ਇੰਚ ਜਿਹੜੀ ਜ਼ਮੀਨ ਕਿਸੇ ਦੀ ਨਹੀਂ ਸੀ ਰੱਖੀ। ਇਹ ਇਤਿਹਾਸ ਇਸ ਗੱਲ ਦਾ ਗਵਾਹ ਹੈ। ਜਿਹੜੀ ਜ਼ਮੀਨ ਉਹਨਾਂ ਨੇ ਚੰਬੇ ਉਸੇ ਅਨੰਦਪੁਰ ਸਾਹਿਬ ਦੇ ਵਿੱਚ ਲਈ ਸੀ, ਉਹ ਵੀ ਬਾਅਦ ਦੇ ਵਿੱਚ ਮੁੱਲ ਲੈਂਦੇ ਰਹੇ ਹਨ। ਸੋ ਗੁਰੂ ਜੀ ਨੇ ਜਿਹੜੀਆਂ ਲੜਾਈਆਂ ਵੀ ਸੀ ਉਹ ਮਜਬੂਰੀ ਦੇ ਵਿੱਚ ਉਦੋਂ ਲੜਨ ਤੋਂ ਬਗੈਰ ਕੋਈ ਇਹਦਾ ਹੱਲ ਨਹੀਂ ਸੀ, ਉਹਨਾਂ ਨੂੰ ਹਥਿਆਰ ਚੁੱਕਣੇ ਪੈਣੇ ਸਨ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਮੇਂ ਜਿਹੜੇ ਸੀ ਹਥਿਆਰ ਚੁੱਕੇ ਸਨ। ਉਹਨਾਂ ਨੇ ਦੋ ਸਾਲ ਦੋ ਸਾਲ ਅਨੰਦਪੁਰ ਸਾਹਿਬ ਦਾ ਛੱਡ ਕੇ ਪੌਂਟਾ ਸਾਹਿਬ ਵੀ ਚਲੇ ਗਏ ਸਨ ਵੀ ਕਿਸੇ ਤਰੀਕੇ ਦੇ ਨਾਲ ਜੇ ਸ਼ਾਂਤੀ ਦੇ ਨਾਲ ਲੜਾਈ ਟਲ ਸਕਦੀ ਹੈ। ਪਰ ਜਦੋਂ ਜਿਹੜੇ ਪਹਾੜੀ ਰਾਜੇ ਸੀ, ਭੀਮ ਚੰਦ ਸੀ, ਬਾਈ ਧਾੜ ਦੇ ਜਿਹੜੇ ਰਾਜੇ ਸਨ, ਜਦੋਂ ਉਹ ਕਿਸੇ ਪਾਸੇ ਵੀ ਨਹੀਂ ਲੱਗੇ ਤਾਂ ਫਿਰ ਗੁਰੂ ਜੀ ਨੇ ਹਥਿਆਰ ਚੁੱਕ ਕੇ ਉਹਨਾਂ ਦਾ ਮੁਕਾਬਲਾ ਕਰਕੇ, ਉਹਨਾਂ ਨੂੰ ਇੰਨੀ ਗੱਲ ਦਾ ਪਤਾ ਹੀ ਨਹੀਂ ਸੀ। ਉਹ ਤੇ ਇਹ ਸੋਚਦੇ ਸੀ ਕਿ ਉਸ ਸਮੇਂ ਇੱਦਾਂ ਲੱਗਦਾ ਸੀ ਸਾਡੀ ਮੁਗਲਾਂ ਨਾਲ ਲੜਾਈ ਹੈ, ਪਰ ਇਹ ਨਹੀਂ ਸੀ ਉਦੋਂ ਕਿ ਜਿਹੜਾ ਦੇ ਨਾਲ ਸਾਡੇ ਉਹਨਾਂ ਦੇ ਦਾਦੇ ਪੜਦਾਦੇ, ਸਾਡੇ ਪੁਰਾਣੇ ਗੁਰੂ ਜਿਨ੍ਹਾਂ ਦੇ ਬਜ਼ੁਰਗਾਂ ਦੇ ਕਰਕੇ ਸ਼ਹੀਦੀਆਂ ਦਿੱਤੀਆਂ ਸੀ, ਉਹ ਵੀ ਸਾਰੇ ਜਿਹੜੇ ਹਨ ਕਿ ਗੁਰੂ ਜੀ ਦੇ ਖਿਲਾਫ ਆਪਣੀਆਂ ਫੌਜਾਂ ਲਿਆ ਕੇ ਲੜਾਈਆਂ ਸ਼ੁਰੂ ਕਰ ਦੇਣਗੇ ਅਤੇ ਉਹ ਹੀ ਜਾ ਕੇ ਔਰੰਗਜ਼ੇਬ ਨੂੰ ਸ਼ਿਕਾਇਤਾਂ ਕਰਨਗੇ ਅਤੇ ਗੁਰੂ ਜੀ ਦੇ ਜਿਹੜੇ ਖਿਲਾਫ ਭੜਕਾਉਣਗੇ। ਸੋ ਉਸ ਸਮੇਂ ਸਾਰੇ ਹੀ ਪਾਸੇ ਗੁਰੂ ਜੀ ਦੇ ਜਿੰਨੇ ਹੀ ਦੁਸ਼ਮਣਾਂ ਨੇ ਇਕੱਠਾ ਉਹਨਾਂ ਨੂੰ ਘੇਰਾ ਪਾਇਆ ਸੀ। ਪਰ ਅੱਜ ਦੇਖੋ ਤੁਸੀਂ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਅਨੰਦਪੁਰ ਸਾਹਿਬ ਜਾਓ, ਧਰਤੀ ਦੇ ਦੇਖੋ, ਹਜ਼ੂਰ ਸਾਹਿਬ ਦੇਖੋ, ਦਮਦਮਾ ਸਾਹਿਬ ਦੇਖੋ, ਪੌਂਟਾ ਸਾਹਿਬ ਦੇਖੋ, ਕਿੰਨੀ ਸ਼ਰਧਾ ਹੈ। ਪਰ ਜ਼ੁਲਮ ਕਰਨ ਵਾਲੇ ਜਿਹੜੇ ਹੈ ਉਹਨਾਂ ਦੀ ਕਬਰ ਦੇ ਉੱਤੇ ਵੀ ਨਹੀਂ ਜਾਂਦਾ। ਪਰ ਅੱਜ ਸਾਹਿਬਜ਼ਾਦਿਆਂ ਨੂੰ ਹਰ ਕੋਈ, ਹਰ ਧਰਮ ਦੇ ਲੋਕ ਜਾ ਕੇ ਨਤਮਸਤਕ ਹੁੰਦੇ ਹਨ। ਸੋ ਇਹ ਹੈ ਸਾਡੇ ਗੁਰੂਆਂ ਦੀ ਕੁਰਬਾਨੀ, ਜਿਨ੍ਹਾਂ ਨੇ ਕਿ ਇੰਨਾ ਪਰਿਵਾਰ ਜਿਹੜਾ ਸੀ ਸਾਰਾ ਵਾਰ ਕੇ, ਇਹ ਵੀ ਉਹਨਾਂ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਉਹਨਾਂ ਦੇ ਵਰਗਾ ਮਰਦ ਅਗੰਮੜਾ ਕਦੇ ਹੋਇਆ ਹੀ ਨਹੀਂ ਦੁਨੀਆ ਦੇ ਉੱਤੇ ਤੇ ਨਾ ਹੋਏਗਾ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਦੇ ਵੀ ਕੋਈ ਗੁਰੂ ਜਿਹੜਾ ਬਣ ਜਾਂਦਾ ਗੁਰੂ ਹੀ ਰਹਿੰਦਾ ਹੈ, ਆਪਣੇ ਆਪ ਨੂੰ ਚੇਲਾ ਨਹੀਂ ਕਹਾਉਂਦਾ। ਤਾਂ ਗੁਰੂ ਜੀ ਨੇ ਪੰਜ ਪਿਆਰਿਆਂ ਕੋਲੋਂ ਆਪ ਵੀ ਅੰਮ੍ਰਿਤ ਛਕਿਆ ਸੀ। ਸੋ ਅੱਜ ਅਸੀਂ ਇਹਨਾਂ ਇਤਿਹਾਸਕ ਦਿਨਾਂ ਦੇ ਉੱਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਉਹਨਾਂ ਦੇ ਅੱਗੇ ਆਪਣਾ ਸੀਸ ਝੁਕਾਉਂਦੇ ਹਾਂ, ਜਿਨ੍ਹਾਂ ਨੇ ਕਿ ਸਾਰਾ ਪਰਿਵਾਰ ਸ਼ਹੀਦ ਕਰਕੇ ਉਹਨਾਂ ਨੇ ਇਸ ਦੁਨੀਆ ਦੇ ਵਿੱਚ ਜ਼ੁਲਮ ਦਾ ਟਾਕਰਾ ਕੀਤਾ। ਕਿਸੇ ਨੂੰ ਵੀ ਕਦੇ ਧੱਕੇ ਦੇ ਨਾਲ ਆਪਣੇ ਧਰਮ ਦੇ ਵਿੱਚ ਆਉਣ ਲਈ ਪ੍ਰੇਰਿਤ ਨਹੀਂ ਕੀਤਾ, ਨਾ ਹੀ ਉਹਨਾਂ ਨੇ ਕਿਹਾ ਵੀ ਧੱਕਾ ਕਿਸੇ ਦਾ ਮੰਨੋ ਅਤੇ ਨਾ ਧੱਕਾ ਕਿਸੇ ਨਾਲ ਕਰੋ। ਇਹ ਵੀ ਸਾਨੂੰ ਅੱਜ ਜ਼ਰੂਰ ਸਿੱਖਣ ਦੀ ਲੋੜ ਹੈ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਮਿਲਦੀ ਜੱਗ ਤੇ ਤੇਰੀ ਮਿਸਾਲ ਕੋਈ ਨਹੀਂ। ਪੰਥ ਸਿਰਜਿਆ ਖੰਡੇ ਦੀ ਧਾਰ ਵਿੱਚੋਂ, ਇਹੋ ਜਿਹਾ ਵੀ ਡਿੱਠਾ ਮਿਸਾਲ ਕੋਈ ਨਹੀਂ। ਆਪੇ ਗੁਰੂ ਤੇ ਆਪੇ ਹੀ ਬਣੇ ਚੇਲਾ, ਤੇਰੇ ਜਿਹਾ ਵੀ ਦੀਨ ਦਿਆਲ ਕੋਈ ਨਹੀਂ। ਸਭ ਕੁਝ ਵਾਰ ਕੇ ਖਿੜ ਖਿੜ ਹੱਸਦਾ ਰਿਹਾ, ਕਿਸੇ ਮਾਂ ਨੇ ਜੰਮਿਆ ਲਾਲ ਕੋਈ ਨਹੀਂ, ਕਿਸੇ ਮਾਂ ਨੇ ਜੰਮਿਆ ਲਾਲ ਕੋਈ ਨਹੀਂ। ਜਿੱਥੇ ਹੱਦ ਕੁਰਬਾਨੀ ਦੀ ਮੁੱਕ ਜਾਂਦੀ, ਸ਼ੁਰੂ ਹੁੰਦਾ ਹੈ ਉੱਥੋਂ ਬਿਆਨ ਤੇਰਾ। ਸਹੁੰ ਰੱਬ ਦੀ ਝੂਠ ਨਾ ਸੱਚ ਆਖਾਂ, ਰਿਣੀ ਸਦਾ ਰਹਿਣਾ ਹਿੰਦੁਸਤਾਨ ਤੇਰਾ, ਰਿਣੀ ਸਦਾ ਰਹਿਣਾ ਹਿੰਦੁਸਤਾਨ ਤੇਰਾ। ਜੇ ਇਤਿਹਾਸਕ ਪੱਖੋਂ ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ ਤੇ ਖਿਮਾ ਦੇ ਜਾਚਕ ਹਾਂ, ਕਿਉਂਕਿ ਸਾਡਾ ਇਤਿਹਾਸ ਬਹੁਤ ਕੀਮਤੀ ਹੈ, ਕੋਈ ਗਲਤੀ ਸਾਡੇ ਵਰਗੇ ਅਣਜਾਣ ਕੋਲੋਂ ਹੋ ਸਕਦੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਸਮੇਂ-ਸਮੇਂ ਤੇ ਅਸੀਂ ਇਤਿਹਾਸ ਦੀਆਂ ਗੱਲਾਂ ਤੁਹਾਡੇ ਨਾਲ ਕਰਦੇ ਰਵਾਂਗੇ। balwinder singh bajwa ਵੱਲੋਂ ਗੁਰਫਤਿਹ ਪ੍ਰਵਾਨ ਅਤੇ ਸਾਰੇ ਹੀ ਸ਼ਹੀਦਾਂ ਨੂੰ ਲੱਖ ਲੱਖ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।